ਦੋਸਤੋ, ਇਹ ਹੈ ਪੂਰਨ ਭਗਤ ਦਾ ਟਿੱਲਾ। ਜੀ ਹਾਂ, ਉਹੀ ਪੂਰਨ ਭਗਤ ਜਿਸ ਨੂੰ ਕਿ ਰਾਜੇ ਸਲਵਾਨ ਨੇ ਵੱਢ ਕੇ ਖੂਹ 'ਚ ਸੁਟਾਤਾ ਸੀ, ਉਹੀ ਪੂਰਨ ਭਗਤ ਜਿਸ ਨੂੰ ਕਿ ਬਾਰਾਂ ਸਾਲ ਭੋਰੇ 'ਚ ਪਾ ਕੇ ਰੱਖਿਆ, ਉਹੀ ਪੂਰਨ ਭਗਤ ਜਿਸ 'ਤੇ ਕਿ ਉਸ ਦੀ ਮਤਰੇਈ ਮਾਂ ਰਾਣੀ ਲੂਣਾ ਦਾ ਦਿਲ ਆ ਗਿਆ ਸੀ। ਜੀ ਹਾਂ, ਆਓ ਜਾਣਦੇ ਹਾਂ ਕੌਣ ਸੀ ਪੂਰਨ ਭਗਤ, ਇਤਿਹਾਸ ਕੀ ਹੈ ਅਤੇ ਇਹ ਟਿੱਲਾ ਜਿਹੜਾ ਤੁਸੀਂ ਵੀਡੀਓ 'ਚ ਦੇਖ ਰਹੇ ਹੋ ਇਹ ਆਪਣੇ ਪੰਜਾਬ 'ਚ ਹੀ ਬਣਿਆ ਹੋਇਆ, ਕਿਹੜੇ ਪਿੰਡ 'ਚ ਬਣਿਆ, ਕਿੱਥੇ ਬਣਿਆ, ਕਿਵੇਂ ਪਹੁੰਚਣਾ, ਸਾਰਾ ਇਨਫੋਰਮੇਸ਼ਨ ਤੁਹਾਨੂੰ ਵੀਡੀਓ ਵਿੱਚ ਦਿਆਂਗੇ। ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖਿਓ। ਆਓ ਦੱਸਦੇ ਹਾਂ ਕਿ ਕੌਣ ਸਨ ਪੂਰਨ ਭਗਤ ਜੀ। ਸਭ ਤੋਂ ਪਹਿਲਾਂ ਦੱਸਦੇ ਹਾਂ ਕਿ ਭਗਤ ਸ਼ਬਦ ਇਹਨਾਂ ਦੇ ਨਾਮ ਪਿੱਛੇ ਬਾਅਦ 'ਚ ਲੱਗਿਆ, ਪਹਿਲਾਂ ਇਹਨਾਂ ਦਾ ਨਾਮ ਇਕੱਲਾ ਪੂਰਨ ਹੀ ਸੀ। ਜੀ ਹਾਂ, ਤਾਂ ਦੋਸਤੋ ਭਗਤ ਪੂਰਨ ਜੀ ਦੇ ਪਿਤਾ ਦਾ ਨਾਮ ਸੀ ਰਾਜਾ ਸਲਵਾਨ। ਜੀ ਹਾਂ, ਜਿਹੜਾ ਕਿ ਸਿਆਲਕੋਟ ਦਾ ਰਾਜਾ ਸੀ। ਸਿਆਲਕੋਟ ਦੇ ਵਿੱਚ ਪੂਰਾ ਮਹਿਲ ਪੂਰਾ ਮਤਲਬ ਬਣਿਆ ਹੋਇਆ ਸੀ, ਵੀ ਰਾਜਾ ਸੀਗਾ ਪੂਰਾ ਉਸ ਇਲਾਕੇ ਦਾ। ਅਤੇ ਰਾਜੇ ਸਲਵਾਨ ਦੇ ਘਰ ਜਦੋਂ ਪਹਿਲੇ ਪੁੱਤਰ ਨੇ ਜਨਮ ਲਿਆ ਜਿਸ ਦਾ ਨਾਮ ਸੀ ਪੂਰਨ, ਅਤੇ ਬੜੀ ਖੁਸ਼ੀ ਹੋਈ ਰਾਜੇ ਸਲਵਾਨ ਨੂੰ। ਉਹਨੇ ਪੰਡਤ ਵੇਦ ਬੁਲਾਏ, ਹੈ ਨਾ, ਰਿਸ਼ੀ ਮੁਨੀ ਬੁਲਾਏ ਵੀ ਇਹਦੀ ਜੰਤਰੀ ਵਿਖਾਈਏ। ਪਹਿਲਾਂ ਰਾਜੇ ਉਹਦੀ ਜੰਤਰੀ ਮਤਲਬ ਜਨਮ ਕੁੰਡਲੀ ਵਿਖਾਉਂਦੇ ਹੁੰਦੇ ਸੀ ਉਹਦੀ ਵੀ ਕਿਵੇਂ ਆ ਇਹਦਾ ਮਤਲਬ ਹੈ ਨਾ ਭਵਿੱਖ ਇਹਦਾ ਕਿਵੇਂ ਆ। ਅਤੇ ਪੰਡਤਾਂ ਵੇਦਾਂ ਨੇ ਆ ਕੇ ਦੱਸਿਆ, ਕਹਿੰਦੇ ਵੀ ਰਾਜਾ ਸੀ, ਕਹਿੰਦੇ ਵੀ ਇਹ ਬੱਚਾ ਤੁਹਾਡੇ ਲਈ ਮਨਹੂਸ ਹੈ, ਵੀ ਤੁਸੀਂ ਇਹਦੀ ਮਤਲਬ ਕਿ ਬਾਰਾਂ ਸਾਲ ਸ਼ਕਲ ਨਹੀਂ ਵੇਖਣੀ, ਬਾਰਾਂ ਸਾਲ ਇਹਦੇ ਮੱਥੇ ਨਹੀਂ ਲੱਗਣਾ, ਇਹ ਤੁਹਾਡੇ ਲਈ ਮਨਹੂਸ ਹੈ। ਲਓ ਜੀ, ਉਸ ਵੇਲੇ ਦੇ ਵਿੱਚ ਰਾਜੇ ਪੰਡਤਾਂ ਵੇਦਾਂ ਦੀ ਆਖੀ ਹਰੇਕ ਗੱਲ ਮੰਨ ਲਿਆ ਕਰਦੇ ਸੀ, ਉਵੇਂ ਰਾਜਾ ਸਲਵਾਨ ਨੇ ਵੀ ਮੰਨ ਲਈ ਅਤੇ ਉਹਨਾਂ ਦੇ ਕਹਿਣ ਮੁਤਾਬਕ ਪੂਰਨ ਭਗਤ ਨੂੰ ਬਾਰਾਂ ਸਾਲ ਦੇ ਲਈ ਮਤਲਬ ਭੋਰੇ ਦੇ ਵਿੱਚ ਪਾ ਦਿੱਤਾ। ਅਤੇ ਭੋਰੇ 'ਚ ਪਾਉਣ ਦਾ ਮਤਲਬ ਹੁੰਦਾ ਹੈ ਕਿ ਕਮਰੇ ਦੇ ਵਿੱਚ ਹੀ ਇੱਕ ਇਨਸਾਨ ਨੂੰ ਬੰਦ ਰੱਖਣਾ। ਉਵੇਂ ਕੀਤਾ ਗਿਆ, ਉਹਨੂੰ ਇੱਕ ਕਮਰੇ ਦੇ ਵਿੱਚ ਬੰਦ ਕਰ ਦਿੱਤਾ ਗਿਆ ਪੂਰਨ ਨੂੰ, ਅਤੇ ਉੱਥੇ ਹੀ ਉਹਦਾ ਸਭ ਕੁਝ ਖਾਣ ਪੀਣ, ਨਹਾਉਣ ਪਹਿਨਣ ਜੋ ਵੀ ਇੱਕ ਕਮਰੇ ਦੇ ਵਿੱਚ ਹੀ ਹੁੰਦਾ ਸੀ, ਮਤਲਬ ਉਹਨੂੰ ਬਾਹਰਲੀ ਹਵਾ ਤੱਕ ਨਹੀਂ ਲਵਾਈ ਗਈ। ਅਤੇ ਜਦੋਂ ਬਾਰਾਂ ਸਾਲ ਬੀਤੇ, ਅਤੇ ਬਾਰਾਂ ਸਾਲ ਬੀਤਣ ਮਗਰੋਂ ਰਾਜੇ ਨੇ ਫਿਰ ਆਪਦੇ ਮਹਿਲ ਦੇ ਵਿੱਚ ਮਤਲਬ ਕਿ ਢੋਲ ਵਾਜਿਆਂ ਵਾਲੇ ਬੁਲਾਏ, ਪੂਰਾ ਜਸ਼ਨ ਦਾ ਮਾਹੌਲ ਤਿਆਰ ਕੀਤਾ, ਦਰਬਾਰ ਸਜਾਇਆ ਵੀ ਅੱਜ ਮੇਰੇ ਪੁੱਤਰ ਨੂੰ ਬਾਰਾਂ ਵਰ੍ਹਿਆਂ ਬਾਹਰ ਕਹਿੰਦਾ ਵੀ ਐਂ ਕਰਕੇ ਭੋਰੇ 'ਚੋਂ ਬਾਹਰ ਕੱਢਣਾ, ਵੀ ਕੋਈ ਕਮੀ ਨਹੀਂ ਰਹਿਣੀ ਚਾਹੀਦੀ ਕੋਈ ਉਹਦੇ ਸਵਾਗਤ ਦੇ ਵਿੱਚ। ਅਤੇ ਲਓ ਜੀ, ਆਖਰ ਉਹ ਵੇਲਾ ਆ ਗਿਆ ਜਦੋਂ ਉਹਨੂੰ ਪੂਰਨ ਭਗਤ ਜੀ ਨੂੰ ਬਾਹਰ ਕੱਢਣਾ ਸੀ। ਅਤੇ ਪੂਰਨ ਭਗਤ ਨੂੰ ਬਾਹਰ ਕੱਢ ਕੇ ਸਭ ਤੋਂ ਪਹਿਲਾਂ ਦਰਬਾਰ ਦੇ ਵਿੱਚ ਲਿਆਂਦਾ ਜਾਂਦਾ ਅਤੇ ਕਿਉਂਕਿ ਉਹਨੂੰ ਜੰਮਣ ਤੋਂ ਹੀ ਉਹਦੇ ਭੋਰੇ 'ਚ ਪਾ ਤਾ ਸੀ ਤਾਂ ਉਹਨੂੰ ਕੀ ਪਤਾ ਹੋਣਾ ਸੀ ਮੇਰੇ ਮਾਤਾ ਪਿਤਾ ਕੌਣ ਆ। ਤਾਂ ਜਦੋਂ ਦਰਬਾਰ 'ਚ ਮੌਜੂਦ ਮੰਤਰੀਆਂ ਨੇ ਦੱਸਿਆ ਕਿ ਇਹ ਤੁਹਾਡੇ ਪਿਤਾ ਜੀ ਨੇ ਰਾਜਾ ਸਲਵਾਨ, ਤਾਂ ਪੂਰਨ ਭਗਤ ਜਾ ਕੇ ਸਭ ਤੋਂ ਪਹਿਲਾਂ ਆਪਣੇ ਪਿਤਾ ਰਾਜਾ ਸਲਵਾਨ ਦੇ ਪੈਰੀਂ ਹੱਥ ਲਾਉਂਦਾ ਹੈ ਅਤੇ ਆਸ਼ੀਰਵਾਦ ਲੈਂਦਾ ਹੈ। ਫਿਰ ਉਸ ਨੂੰ ਦੱਸਿਆ ਜਾਂਦਾ ਕਿ ਇਹ ਤੇਰੀ ਮਾਤਾ ਹੈ ਰਾਣੀ ਇੱਛਰਾਂ, ਜਿਹੜੀ ਕਿ ਰਾਜੇ ਦੀ ਘਰਵਾਲੀ ਸੀ। ਤਾਂ ਇਸ ਪਿੱਛੋਂ ਪੂਰਨ ਜਾ ਕੇ ਆਪਣੀ ਅਸਲੀ ਮਾਤਾ ਰਾਣੀ ਇੱਛਰਾਂ ਦੇ ਪੈਰੀਂ ਹੱਥ ਲਗਾਉਂਦਾ ਹੈ। ਜ਼ਿਕਰਯੋਗ ਹੈ ਕਿ ਜਦੋਂ ਪੂਰਨ ਭਗਤ ਨੂੰ ਬਾਰਾਂ ਸਾਲ ਭੋਰੇ 'ਚ ਪਾਇਆ ਹੋਇਆ ਸੀ ਤਾਂ ਰਾਜਾ ਸਲਵਾਨ ਨੇ ਦੂਜਾ ਵਿਆਹ ਕਰਵਾ ਲਿਆ ਸੀ, ਜਿਸ ਔਰਤ ਦਾ ਨਾਮ ਸੀ ਲੂਣਾ।
ਤਾਂ ਫਿਰ ਉਸ ਨੂੰ ਦੱਸਿਆ ਜਾਂਦਾ ਹੈ ਕਿ ਇਹ ਹੈ ਰਾਣੀ ਲੂਣਾ, ਜੋ ਕਿ ਤੁਹਾਡੀ ਮਤਰੇਈ ਮਾਤਾ ਹੈ, ਮਤਲਬ ਕਿ ਰਾਜੇ ਦੀ ਦੂਜੀ ਪਤਨੀ ਹੈ। ਤਾਂ ਆਪਣੀ ਅਸਲੀ ਮਾਤਾ ਦੇ ਵਾਂਗ ਦੂਜੀ ਮਾਤਾ ਰਾਣੀ ਲੂਣਾ ਦੇ ਕੋਲ ਜਾ ਕੇ ਪੂਰਨ ਉਹਨਾਂ ਦੇ ਪੈਰੀਂ ਹੱਥ ਲਗਾਉਂਦਾ ਹੈ ਅਤੇ ਆਸ਼ੀਰਵਾਦ ਲੈਂਦਾ ਹੈ। ਅਤੇ ਰਾਣੀ ਲੂਣਾ ਉਸ ਨੂੰ ਦੇਖ ਕੇ ਹੈਰਾਨ ਹੋ ਜਾਂਦੀ ਹੈ ਵੀ ਐਡਾ ਸੋਹਣਾ ਸੁਨੱਖਾ ਜਵਾਨ, ਵੀ ਉਹਦੇ 'ਤੇ ਰੰਗ ਰੂਪ ਹੀ ਇੰਨਾ ਕੁ ਜ਼ਿਆਦਾ ਚੜ੍ਹਿਆ ਹੁੰਦਾ ਹੈ ਵੀ ਕਿਉਂਕਿ ਰਾਜੇ ਦਾ ਪੁੱਤਰ ਸੀ, ਖੁਰਾਕ ਖਾਣ ਪੀਣ ਪੂਰਾ ਉਹਦਾ ਸ਼ਾਹੀ ਕੀਤਾ ਜਾਂਦਾ ਸੀ, ਖੁਰਾਕ 'ਚ ਕੋਈ ਕਮੀ ਨਹੀਂ ਸੀ, ਵੀ ਉਹ ਬਾਰਾਂ ਸਾਲ ਦੀ ਉਮਰ ਵਿੱਚ ਹੀ ਐਂ ਲੱਗਦਾ ਸੀ ਜਿਵੇਂ ਅਠਾਰਾਂ ਉੱਨੀ ਵੀਹ ਸਾਲ ਦਾ ਹੋਵੇ, ਇੰਨਾ ਉਹਦੇ 'ਤੇ ਜਵਾਨੀ ਦਾ ਜ਼ੋਰ ਚੜ੍ਹਿਆ ਸੀ ਅਤੇ ਰੂਪ ਡੁੱਲ ਡੁੱਲ ਪੈਂਦਾ ਸੀ। ਅਤੇ ਇਸ ਪਿੱਛੋਂ ਕੀ ਹੋਇਆ ਕਿ ਅਗਲੇ ਦਿਨ ਆਪਣੇ ਸ਼ਾਹੀ ਕਮਰੇ ਦੇ ਵਿੱਚ ਪੂਰਨ ਬੈਠਾ ਹੁੰਦਾ ਅਤੇ ਉਹਦੇ ਕਮਰੇ ਦੇ ਵਿੱਚ ਉਸ ਦੀ ਮਤਰੇਈ ਮਾਂ ਰਾਣੀ ਲੂਣਾ, ਰਾਜੇ ਦੀ ਦੂਜੀ ਪਤਨੀ ਜਿਹੜੀ ਹੁੰਦੀ, ਉਹ ਦਾਖਲ ਹੁੰਦੀ ਹੈ ਅਤੇ ਉਸ ਨੂੰ ਇੱਜ਼ਤ ਸਤਿਕਾਰ ਦਿੰਦਿਆਂ ਉਸ 'ਤੇ ਫਿਰ ਪੂਰਨ ਪੈਰੀਂ ਹੱਥ ਲਗਾਉਣ ਲੱਗਦਾ, ਆਸ਼ੀਰਵਾਦ ਮਤਲਬ ਲੈਣ ਲੱਗਦਾ ਅਤੇ ਕਹਿੰਦਾ ਮਾਂ ਵੀ ਪੈਰੀਂ ਪੈਂਦਾ ਮੈਂ। ਅਤੇ ਉਹ ਕਹਿੰਦੀ ਹੈ, ਰਾਣੀ ਲੂਣਾ ਕਹਿੰਦੀ ਕਹਿੰਦੀ ਤੂੰ ਮੈਨੂੰ ਮਾਂ ਨਾ ਕਹਿ, ਕਹਿੰਦੀ ਮੈਂ ਤੇਰੀ ਮਾਂ ਨਹੀਂ ਲੱਗਦੀ, ਕਹਿੰਦੀ ਮੈਨੂੰ ਤਾਂ ਤੇਰੇ ਨਾਲ ਪਿਆਰ ਹੋ ਗਿਆ, ਵੀ ਮੇਰਾ ਦਿਲ ਤੇਰੇ 'ਤੇ ਫਿਦਾ ਹੋ ਗਿਆ ਅਤੇ ਮੈਂ ਤੇਰੇ ਨਾਲ ਮਤਲਬ ਵਿਆਹ ਕਰਾਉਣਾ ਚਾਹੁੰਦੀ ਹਾਂ। ਇੰਨੀ ਗੱਲ ਸੁਣ ਕੇ ਪੂਰਨ ਭਗਤ ਦੇ ਚਿਹਰੇ ਦਾ ਰੰਗ ਹੀ ਉੱਡ ਜਾਂਦਾ। ਉਹ ਹੈਰਾਨ ਹੋ ਜਾਂਦਾ, ਕਹਿੰਦਾ ਕਹਿੰਦਾ ਮਾਂ, ਕਹਿੰਦਾ ਤੂੰ ਇਹ ਕਿਹੋ ਜਿਹੀਆਂ ਗੱਲਾਂ ਕਰ ਰਹੀ ਹੈ ਮਾਂ? ਕਹਿੰਦਾ ਮਾਂ ਪੁੱਤਰ ਦਾ ਰਿਸ਼ਤਾ ਸਾਰੀ ਦੁਨੀਆ ਦਾ ਪਾਕ ਪਵਿੱਤਰ ਰਿਸ਼ਤਾ ਹੈ। ਅਤੇ ਕਹਿੰਦਾ ਵੀ ਤੂੰ ਚਾਹੁੰਦੀ ਵੀ ਮੈਂ ਤੇਰੇ ਨਾਲ ਵਿਆਹ ਕਰਾ ਕੇ ਇਸ ਰਿਸ਼ਤੇ ਨੂੰ ਤਾਰ ਤਾਰ ਕਰ ਦਿਆਂ? ਕਹਿੰਦਾ ਮਾਂ ਤੂੰ ਮੇਰੀ ਮਾਂ ਅਤੇ ਮਾਂ ਹੀ ਰਹੇਂਗੀ, ਇਹ ਕਦੇ ਨਹੀਂ ਹੋ ਸਕਦਾ ਕਿ ਸੁਪਨੇ 'ਚ ਵੀ ਨਾ ਸੋਚੀਂ ਵੀ ਮੈਂ ਤੇਰੇ ਨਾਲ ਵਿਆਹ ਕਰਾ ਲੂੰਗਾ। ਇੰਨੀ ਗੱਲ ਸੁਣ ਕੇ ਮੂੰਹ ਜਿਹਾ ਬਣਾ ਕੇ ਰਾਣੀ ਲੂਣਾ ਉੱਥੋਂ ਚਲੀ ਜਾਂਦੀ ਹੈ। ਦੂਜੇ ਦਿਨ ਫਿਰ ਆ ਕੇ ਉਸ ਨੂੰ ਇਹੀ ਕਿੱਸਾ ਦੁਹਰਾਉਂਦੀ ਹੈ ਕਿ ਤੂੰ ਮੇਰੇ ਨਾਲ ਵਿਆਹ ਕਰਾ ਲੈ, ਪਰ ਪੂਰਨ ਇਸ ਗੱਲ ਦੀ ਰਾਜ਼ੀ ਨਹੀਂ ਹੁੰਦਾ, ਹਾਮੀ ਨਹੀਂ ਭਰਦਾ। ਲਗਾਤਾਰ ਤਿੰਨ ਚਾਰ ਦਿਨ ਤੱਕ ਪ੍ਰਿਆਸ ਕਰਨ ਪਿੱਛੋਂ ਜਦੋਂ ਪੂਰਨ ਭਗਤ ਨਹੀਂ ਮੰਨਦਾ ਤਾਂ ਆਖਰਕਾਰ ਰਾਣੀ ਲੂਣਾ ਇੱਕ ਫਿਰ ਘਟੀਆ ਚਾਲ ਖੇਡਦੀ ਹੈ। ਉਹ ਪੂਰਨ ਦੇ ਕਮਰੇ 'ਚ ਜਾ ਕੇ ਉੱਚੀ ਉੱਚੀ ਰੌਲਾ ਪਾ ਦਿੰਦੀ ਵੀ ਹਾਏ ਮੈਂ ਤਾਂ ਲੁੱਟੀ ਗਈ, ਮੈਂ ਤਾਂ ਬਰਬਾਦ ਹੋ ਗਈ, ਮੈਨੂੰ ਬਚਾਓ ਬਚਾਓ ਦੀ ਗੁਹਾਰ ਲਗਾਉਣੀ ਸ਼ੁਰੂ ਕਰ ਦਿੰਦੀ ਹੈ। ਸਾਰੇ ਇਕੱਠੇ ਹੁੰਦੇ ਨੇ ਅਤੇ ਦਰਬਾਰ ਲੱਗਦਾ ਹੈ ਅਤੇ ਰਾਜੇ ਨੂੰ ਰਾਣੀ ਲੂਣਾ ਕਹਿੰਦੀ ਹੈ ਵੀ ਤੁਹਾਡੇ ਪੁੱਤਰ ਨੇ, ਇਸ ਪੂਰਨ ਨੇ ਮੇਰੀ ਇੱਜ਼ਤ ਲੁੱਟਣ ਦੀ ਕੋਸ਼ਿਸ਼ ਕੀਤੀ ਹੈ, ਇਸ ਨੇ ਮੇਰੀ ਇੱਜ਼ਤ 'ਤੇ ਹੱਥ ਪਾਇਆ ਹੈ, ਵੀ ਮੈਂ ਤਾਂ ਲੁੱਟੀ ਗਈ। ਅਤੇ ਰਾਣੀ ਲੂਣਾ ਹੁਣ ਰਾਜੇ ਦੀ ਦੂਜੀ ਪਤਨੀ ਸੀ, ਉਹਦਾ ਪਿਆਰ ਸੀ, ਉਹਦਾ ਇਸ਼ਕ ਸੀ। ਇੰਨੀ ਗੱਲ ਸੁਣਦਿਆਂ ਸਾਰ ਹੀ ਰਾਜੇ ਸਲਵਾਨ ਦਾ ਗੁੱਸਾ ਸੱਤਵੇਂ ਅਸਮਾਨ 'ਤੇ ਪਹੁੰਚ ਜਾਂਦਾ ਹੈ ਅਤੇ ਉਹ ਖੜ੍ਹੇ ਪੈਰ ਸਿਪਾਹੀਆਂ ਨੂੰ ਹੁਕਮ ਦਿੰਦਾ ਵੀ ਇਹਦੇ ਹੱਥ ਪੈਰ ਵੱਢ ਕੇ ਕਹਿੰਦਾ ਖੂਹ 'ਚ ਸੁੱਟ ਆਓ।
ਇਹ ਵੀ ਸਜ਼ਾ ਇਹਦੇ ਲਈ ਕਹਿੰਦਾ ਬਹੁਤ ਵੱਡੀ ਹੈ। ਅਤੇ ਸਿਪਾਹੀ ਰਾਜੇ ਦੇ ਹੁਕਮ ਅਨੁਸਾਰ ਪੂਰਨ ਨੂੰ ਫੜ ਕੇ ਲਿਜਾ ਰਹੇ ਹੁੰਦੇ ਖੂਹ ਦੇ ਵਿੱਚ, ਜੰਗਲ 'ਚ ਵੱਢ ਕੇ ਸੱਟਣ। ਅਤੇ ਪੂਰਨ ਦੀ ਅਸਲੀ ਮਾਤਾ ਜਿਹੜੀ ਹੁੰਦੀ ਰਾਣੀ ਇੱਛਰਾਂ, ਉਹ ਸਿਪਾਹੀਆਂ ਦੇ ਪੈਰ ਫੜਦੀ ਹੈ। ਦੇਖੋ, ਇੱਕ ਰਾਣੀ ਜਿਹੜੀ ਉਹਨਾਂ ਦੇ ਪਹਿਲਾਂ ਹੁਕਮ ਚਲਾਉਂਦੀ ਸੀ, ਅੱਜ ਉਸੇ ਸਿਪਾਹੀਆਂ ਦੇ ਪੈਰ ਫੜਦੀ ਹੈ ਅਤੇ ਕੁਰਲਾਉਂਦੀ ਹੈ, ਮਿੰਨਤਾਂ ਤਰਲੇ ਕਰਦੀ, ਚੀਕਾਂ ਮਾਰਦੀ ਹੈ ਵੀ ਕਹਿੰਦੀ ਵੀ ਕਿ ਰੱਬ ਦਾ ਵਾਸਤਾ, ਕਹਿੰਦੀ ਮੇਰੇ ਪੁੱਤਰ ਨੂੰ ਛੱਡ ਦਿਓ, ਇਹ ਬੇਕਸੂਰ ਹੈ, ਇਹ ਇੱਦਾਂ ਨਹੀਂ ਕਰ ਸਕਦਾ, ਐਡੀ ਘਟੀਆ ਹਰਕਤ ਨਹੀਂ ਕਰ ਸਕਦਾ, ਮੈਨੂੰ ਆਪਦੇ ਖੂਨ 'ਤੇ ਇੰਨਾ ਪੱਕਾ ਵਿਸ਼ਵਾਸ ਆ, ਇਹ ਗੱਲ ਬਿਲਕੁਲ ਝੂਠੀ ਹੈ ਅਤੇ ਝੂਠਾ ਦੋਸ਼ ਲਗਾਇਆ ਜਾ ਰਿਹਾ, ਤੁਸੀਂ ਇਹਨੂੰ ਛੱਡ ਦਿਓ, ਮੈਂ ਰੱਬ ਦਾ ਵਾਸਤਾ। ਪਰ ਸਿਪਾਹੀ ਕਹਿੰਦੇ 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 ਰਾਣੀ ਸਾਹਿਬਾ, ਕਹਿੰਦੇ ਜੀ ਤਾਂ ਸਾਡਾ ਵੀ ਨਹੀਂ ਕਰਦਾ ਇਹ ਹਰਕਤ ਕਰਨ ਨੂੰ, ਪਰ ਕਹਿੰਦੀ ਅਸੀਂ ਹੁਕਮ ਦੇ ਬੱਝੇ ਹਾਂ, ਕਹਿੰਦੀ ਜੇ ਅਸੀਂ ਰਾਜੇ ਦਾ ਹੁਕਮ ਨਾ ਮੰਨਿਆ ਤਾਂ ਸਾਡੇ ਰਾਜੇ ਨੇ ਸਿਰ ਕਲਮ ਕਰ ਦੇਣੇ ਆ। ਅਤੇ ਰਾਣੀ ਇੱਛਰਾਂ ਜਦੋਂ ਸਿਪਾਹੀਆਂ ਦੀ ਮਦਦ ਗੁਹਾਰ ਲਈ ਉਹਨਾਂ ਦੇ ਹੱਥ ਪੈਰ ਫੜਦੀ ਹੈ, ਤਾਂ ਇਸ ਇਸ ਦ੍ਰਿਸ਼ ਦੇ ਉੱਤੇ ਕੁਲਦੀਪ ਮਾਣਕ ਜੀ ਨੇ ਵੀ ਬਹੁਤ ਸੋਹਣਾ ਗੀਤ ਲਿਖਿਆ ਸੀ, ਜਿਸ ਦੇ ਬੋਲ ਸਨ ਕਿ ਇੱਛਰਾਂ ਧਾਹਾਂ ਮਾਰਦੀ ਨਾਲ ਦੇਵੇ ਦੁਹਾਈਆਂ, ਮੇਰੇ ਪੂਰਨ ਪੁੱਤ ਦੇ ਹੱਥ ਕੜੀਆਂ ਲਾਈਆਂ। ਅਤੇ ਚਲੋ ਜੀ, ਰੋਂਦਿਆਂ ਕੁਰਲਾਉਂਦਿਆਂ ਸਿਪਾਹੀ ਉਹਦੀ ਰਾਣੀ ਇੱਛਰਾਂ ਦੀ ਗੱਲ ਨਹੀਂ ਮੰਨਦੇ ਅਤੇ ਉਸ ਨੂੰ ਜੰਗਲ ਵਿੱਚ ਉਹਦੇ ਬੇਰਹਿਮੀ ਨਾਲ ਕਹਿ ਲਓ ਵੀ ਹੈ ਨਾ ਹੱਥ ਪੈਰ ਵੱਢ ਕੇ ਸੱਟੇ ਹੁੰਦੇ ਆ, ਜੰਗਲ ਦੇ ਵਿੱਚ ਖੂਹ ਹੁੰਦਾ ਉੱਥੇ ਸੱਟੇ ਹੁੰਦੇ ਆ। ਕੁਦਰਤੀ ਉਸੇ ਜੰਗਲ ਦੇ ਵਿੱਚੋਂ Guru gorakh nath ਜੀ ਆਪਣੇ ਚੇਲਿਆਂ ਸਮੇਤ ਲੰਘ ਰਹੇ ਹੁੰਦੇ ਆ। Guru gorakh nath ਜੀ ਬਹੁਤ ਵੱਡੇ ਜੋਗੀ ਹੋਏ ਨੇ, ਬਹੁਤ ਵੱਡੇ ਗੁਰੂ ਹੋਏ ਨੇ, ਕਿਤੇ ਇਹਨਾਂ ਦਾ ਇਤਿਹਾਸ ਪੜ੍ਹਿਓ, ਕੋਈ ਮਾੜੀ ਮੋਟੀ ਚੀਜ਼ ਨਹੀਂ, ਬਹੁਤ ਵੱਡੇ ਗੁਰੂ ਹੋਏ ਨੇ Guru gorakh nath ਜੀ। Guru gorakh nath ਜੀ ਉਸੇ ਜੰਗਲ 'ਚੋਂ ਆਪਣੇ ਚੇਲਿਆਂ ਨਾਲ ਲੰਘ ਰਹੇ ਸਨ। ਲੰਮਾ ਪੈਂਡਾ ਸੀ ਅਤੇ ਚੇਲੇ ਕਹਿੰਦੇ ਨੇ ਕਿ ਕਹਿੰਦੇ ਗੁਰੂ ਜੀ, ਕਹਿੰਦੇ ਸਾਨੂੰ ਤਾਂ ਪਿਆਸ ਲੱਗੀ ਆ ਵੀ ਹੁਣ ਮਤਲਬ ਹੋਰ ਨਹੀਂ ਚੱਲਿਆ ਜਾਂਦਾ ਬਿਨਾਂ ਪਾਣੀ ਪੀਤਿਆਂ। ਤਾਂ ਗੁਰੂ ਜੀ ਕਹਿੰਦੇ ਨੇ, Guru gorakh nath ਜੀ ਕਹਿੰਦੇ ਨੇ ਵੀ ਇੱਥੇ ਜੰਗਲ 'ਚ ਦੇਖੋ ਆਸੇ ਪਾਸੇ ਕੋਈ ਖੂਹ ਟੋਭਾ ਛੱਪੜ ਹੋਣਾ ਅਤੇ ਜਾਓ ਉੱਥੇ ਪਾਣੀ ਪੀ ਲਿਆਓ, ਨਾਲੇ ਮੇਰੇ ਵਾਸਤੇ ਲੈ ਆਇਓ। ਅਤੇ ਚਲੋ ਜੀ, Guru gorakh nath ਜੀ ਇੱਕ ਦਰਖਤ ਦੇ ਥੱਲੇ ਵਿਸ਼ਰਾਮ ਕਰਨ ਲੱਗ ਜਾਂਦੇ ਨੇ, ਆਰਾਮ ਕਰਨ ਬੈਠ ਜਾਂਦੇ ਨੇ ਅਤੇ ਚੇਲੇ ਪਾਣੀ ਦੀ ਭਾਲ 'ਚ ਆਸੇ ਪਾਸੇ ਚਲੇ ਜਾਂਦੇ ਨੇ ਅਤੇ ਉਸੇ ਖੂਹ ਕੋਲ ਪਹੁੰਚ ਜਾਂਦੇ ਜਿਹੜੇ ਖੂਹ ਦੇ ਵਿੱਚ ਪੂਰਨ ਨੂੰ ਸਿਪਾਹੀ ਵੱਢ ਕੇ ਸੱਟ ਕੇ ਗਏ ਹੁੰਦੇ ਆ। ਅਤੇ ਉਹ ਜਦੋਂ ਵੇਖਦੇ ਵੀ ਵਿੱਚ ਐਂ ਕਰਕੇ ਤਾਂ ਬੰਦਾ ਵੱਢ ਕੇ ਸੱਟਿਆ ਪਿਆ। ਜਾ ਕੇ ਉਹ ਭੱਜੇ ਭੱਜੇ ਆਪਣੇ ਗੁਰੂ ਜੀ ਕੋਲ ਆਉਂਦੇ, Guru gorakh nath ਜੀ ਨੂੰ ਕਹਿੰਦੇ ਨੇ, ਕਹਿੰਦੇ ਗੁਰੂ ਜੀ ਐਂ ਕਰਕੇ ਉਸ ਖੂਹ ਦੇ ਵਿੱਚ ਤਾਂ ਖੂਹ ਤਾਂ ਹੈਗਾ ਪਰ ਉਹਦੇ 'ਤੇ ਬੰਦਾ ਵੱਢ ਕੇ ਸੱਟਿਆ ਪਿਆ। ਤਾਂ Guru gorakh nath ਜੀ ਚੇਲਿਆਂ ਦੇ ਨਾਲ ਜਾਂਦੇ ਨੇ, ਆਪਣੇ ਸ਼ਾਗਿਰਦਾਂ ਦੇ ਨਾਲ ਜਾਂਦੇ ਨੇ ਅਤੇ ਖੂਹ ਦੇ ਵਿੱਚ ਜਾ ਕੇ ਵੇਖਦੇ ਨੇ ਕਿ ਵਾਕਈ ਇਹ ਤਾਂ ਵੀ ਆਹ ਕੀ ਕੰਮ ਕੀਤਾ ਪਿਆ ਕਿਸੇ ਨੇ, ਹੈ ਨਾ। ਅਤੇ ਆਪਣੇ ਸ਼ਾਗਿਰਦਾਂ ਦੀ ਮਦਦ ਦੇ ਨਾਲ Guru gorakh nath ਜੀ Guru gorakh nath ਜੀ ਪੂਰਨ ਭਗਤ ਨੂੰ ਖੂਹ 'ਚੋਂ ਬਾਹਰ ਕੱਢਦੇ ਨੇ। ਕੱਢ ਕੇ ਆਪਣੀਆਂ ਰਿੱਧੀਆਂ ਸਿੱਧੀਆਂ, ਆਪਣੀਆਂ ਸ਼ਕਤੀਆਂ ਦੇ ਨਾਲ ਕਹਿ ਲਓ, ਆਪਣੀ ਪਾਵਰ ਦੇ ਨਾਲ, ਕਿਉਂਕਿ ਮੈਂ ਪਹਿਲਾਂ ਹੀ ਦੱਸ ਕੇ ਹਟਿਆ ਕਿ Guru gorakh nath ਜੀ ਬਹੁਤ ਮਤਲਬ ਸ਼ਕਤੀਸ਼ਾਲੀ ਇੱਕ ਗੁਰੂ ਹੋਏ ਨੇ। ਉਹਨਾਂ ਨੇ ਆਪਣੇ ਰਿੱਧੀਆਂ ਸਿੱਧੀਆਂ ਨਾਲ Guru gorakh nath ਜੀ ਨੇ ਪੂਰਨ ਭਗਤ ਦੇ ਜੇ ਟੋਟੇ ਟੁੱਟੇ ਹੋਏ ਸੀ ਉਹਨਾਂ ਨੂੰ ਜੋੜ ਕੇ ਉਸ ਦੇ ਵਿੱਚ ਦੁਬਾਰਾ ਜਾਨ ਪਾਈ। ਜੀ ਹਾਂ, ਦੁਬਾਰਾ ਜਾਨ ਪਾਈ। ਅਤੇ ਪੂਰਨ ਭਗਤ ਤੋਂ ਸਾਰੀ ਵਾਰਤਾਲਾਪ ਪੁੱਛੀ ਵੀ ਤੇਰੇ ਨਾਲ ਵੀ ਤੂੰ ਇੱਥੋਂ ਤੱਕ ਕਿਵੇਂ ਪਹੁੰਚਿਆ। ਤਾਂ ਪੂਰਨ ਭਗਤ ਦੱਸਦਾ ਕਿ ਇਸ ਤਰ੍ਹਾਂ ਕਰਕੇ ਮੇਰੀ ਮਤਰੇਈ ਮਾਤਾ ਨੇ ਮੇਰੇ 'ਤੇ ਝੂਠਾ ਦੋਸ਼, ਮੇਰੇ 'ਤੇ ਇਲਜ਼ਾਮ ਲਗਾ ਕੇ ਮੇਰੇ ਪਿਤਾ ਨੂੰ ਗੁੱਸਾ ਚੜ੍ਹਾਇਆ ਅਤੇ ਇੱਦਾਂ ਕਰਕੇ ਮੇਰੇ ਨਾਲ ਆਹ ਕੰਮ ਹੋਇਆ, ਤਾਂ ਮੈਂ ਇੱਥੇ ਇੱਦਾਂ ਖੂਹ ਦੇ ਵਿੱਚ ਪਿਆ। ਅਤੇ Guru gorakh nath ਜੀ ਕਹਿੰਦੇ ਨੇ ਕਿ ਬੱਚਾ ਹੁਣ ਤੂੰ ਇੱਥੋਂ ਵਾਪਸ ਆਪਣੇ ਸ਼ਹਿਰ ਸਿਆਲਕੋਟ ਚੱਲ ਜਾ। ਪਰ ਪੂਰਨ ਭਗਤ ਕਹਿੰਦਾ ਨਹੀਂ ਗੁਰੂ ਜੀ, ਕਹਿੰਦਾ ਮੈਂ ਨਹੀਂ ਜਾਣਾ, ਕਹਿੰਦਾ ਮੇਰੇ ਲਈ ਤਾਂ ਤੁਸੀਂ ਮੇਰੇ ਮਾਤਾ ਪਿਤਾ, ਤੁਸੀਂ ਮੇਰੇ ਲਈ ਸਭ ਕੁਛ, ਜਿਹਨੇ ਮੈਨੂੰ ਦੂਜਾ ਜਨਮ ਦਿੱਤਾ, ਤੁਸੀਂ ਮੈਨੂੰ ਬਚਾਇਆ। ਕਹਿੰਦਾ ਮੈਂ ਤੁਹਾਡੇ ਨਾਲ ਘਰ ਘਰ ਗਿਆ ਮੰਗ ਕੇ, ਕਹਿੰਦਾ ਹੈ ਨਾ ਮਤਲਬ ਕਿ ਜਿਵੇਂ ਆਪਾਂ ਕਹਿੰਦੇ ਆ ਵੀ ਮੰਗ ਕੇ ਖਾ ਲੂੰਗਾ, ਪਰ ਮੈਂ ਸਿਆਲਕੋਟ ਨਹੀਂ ਜਾਣਾ। ਅਤੇ ਚਲੋ ਜੀ, Guru gorakh nath ਜੀ ਦੇ ਸਮਝਾਉਣ ਦੇ ਬਾਵਜੂਦ ਵੀ ਇੱਕ ਪੂਰਨ ਭਗਤ ਜ਼ਿੱਦ ਕਰ ਲੈਂਦਾ ਅਤੇ Guru gorakh nath ਜੀ ਕਹਿੰਦੇ ਨੇ ਚਲੋ ਠੀਕ ਹੈ ਵੀ ਤੂੰ ਸਾਡੇ ਸ਼ਾਗਿਰਦਾਂ ਦੇ ਨਾਲ ਹੀ ਰਹਿ ਲੈ, ਸਾਡੇ ਨਾਲ ਹੀ, ਸਾਡੇ ਮਤਲਬ ਕਿ ਸਾਡੇ ਗਰੁੱਪ ਦੇ ਵਿੱਚ ਕਹਿ ਲਓ, ਮਾਫ਼ ਕਰਨਾ ਇੰਗਲਿਸ਼ ਵਰਡ ਹੋ ਗਿਆ, ਵੀ ਸਾਡੇ ਨਾਲ ਹੀ ਰਹਿ ਲੈ, ਹੈ ਨਾ। ਅਤੇ ਇੱਕ ਦਿਨ ਕੀ ਹੁੰਦਾ ਹੈ ਕਿ ਪੂਰਨ ਭਗਤ ਜੀ ਨੂੰ Guru gorakh nath ਜੀ ਗਿਆ ਕਰਨ ਵਾਸਤੇ ਭੇਜਦੇ ਆ ਵੀ ਜਾ ਵੀ ਕੁਝ ਖਾਣ ਪੀਣ ਦੀਆਂ ਵਸਤਾਂ ਲੈ ਕੇ ਆ, ਵੀ ਭੁੱਖ ਲੱਗੀ ਹੈ। ਅਤੇ ਉਸ ਇਲਾਕੇ ਦੇ ਵਿੱਚ ਮਹਿਲ ਹੁੰਦਾ ਹੈ ਅਤੇ ਮਹਿਲ ਦੇ ਵਿੱਚ ਰਾਣੀ ਹੁੰਦੀ ਹੈ, ਰਾਣੀ ਸੁੰਦਰਾਂ। ਅਤੇ ਰਾਣੀ ਸੁੰਦਰਾਂ ਦੇ ਮਹਿਲ ਵਿੱਚ ਪੂਰਨ ਭਗਤ ਗਿਆ ਕਰਨ ਜਾਂਦਾ, ਕੁਛ ਖਾਣ ਪੀਣ ਦੀ ਚੀਜ਼ ਲੈਣ ਜਾਂਦਾ ਅਤੇ ਜਾ ਕੇ ਗੋਲੀਆਂ ਨੂੰ ਕਹਿੰਦਾ ਵੀ ਖਾਣ ਪੀਣ ਦੀਆਂ ਕੁਝ ਵਸਤਾਂ ਦੇ ਦਿਓ। ਵੀ ਉਸ ਵੇਲੇ ਨਾ ਮਤਲਬ ਕਿ ਕੋਈ ਵੀ ਦਰ 'ਤੇ ਕੋਈ ਮੰਗਤਾ ਫ ਮਤਲਬ ਵੀ ਕੋਈ ਫਕੀਰ ਆ ਜਾਂਦਾ ਸੀ ਤਾਂ ਉਹਨੂੰ ਖਾਲੀ ਮੋੜਨਾ ਅਪਸ਼ਗਨ ਮੰਨਿਆ ਜਾਂਦਾ ਸੀ। ਅਤੇ ਪੂਰਨ ਭਗਤ ਕਹਿੰਦਾ ਵੀ ਜਿੰਨਾ ਚਿਰ ਇਸ ਰਾ ਇਸ ਰਾਜੇ ਦੀ ਰਾਣੀ ਮਤਲਬ ਰਾਣੀ ਸੁੰਦਰਾਂ ਆ ਕੇ ਮੈਨੂੰ ਆਪ ਨਹੀਂ ਕੁਝ ਖਾਣ ਪੀਣ ਨੂੰ ਕੁਝ ਆਪ ਨਹੀਂ ਖੈਰ ਪਾਉਂਦੀ, ਉਨਾ ਚਿਰ ਮੈਂ ਇੱਥੋਂ ਜਾਣਾ ਨਹੀਂ। ਗੋਲੀਆਂ ਜਾ ਕੇ ਉੱਪਰ ਰਾਣੀ ਨੂੰ ਦੱਸਦੀਆਂ ਮਹਿਲ 'ਚ ਵੀ ਐਂ ਕਰਕੇ ਵੀ ਥੱਲੇ ਇੱਕ ਜੋਗੀ ਆਇਆ ਅਤੇ ਉਹ ਕਹਿੰਦਾ ਵੀ ਜਿੰਨਾ ਚਿਰ ਰਾਣੀ ਨਹੀਂ ਮੈਨੂੰ ਆ ਕੇ ਖੈਰ ਪਾਉਂਦੀ ਮੈਂ ਉਨਾ ਚਿਰ ਜਾਣਾ ਨਹੀਂ। ਦੋ ਤਿੰਨ ਵਾਰ ਮੋੜਨ ਪਿੱਛੋਂ ਰਾਣੀ ਨੂੰ ਗੁੱਸਾ ਆਉਂਦਾ, ਰਾਣੀ ਸੁੰਦਰਾਂ ਨੂੰ ਥੱਲੇ ਆ ਕੇ ਉਹ ਕਹਿੰਦੀ ਮੈਂ ਮੈਂ ਵੇਖਾਂ ਤਾਂ ਸਹੀ ਵੀ ਕਿਹੜਾ ਇਹੋ ਜਿਹਾ ਜੋਗੀ ਹੈ ਜਿਹੜਾ ਇੰਨੀ ਜਿੱਦ ਕਰੀ ਬੈਠਾ, ਜਿਹੜਾ ਮੇਰਾ ਹੁਕਮ ਟਾਲਦਾ। ਅਤੇ ਆ ਕੇ ਜਦੋਂ ਰਾਣੀ ਸੁੰਦਰਾਂ ਪੂਰਨ ਭਗਤ ਨੂੰ ਦੇਖਦੀ ਹੈ ਤਾਂ ਉਸਦੇ ਚਿਹਰੇ ਦਾ ਨੂਰ ਪੂਰਨ ਭਗਤ ਦੇ ਦਾ ਡੁੱਲ ਡੁੱਲ ਪੈ ਰਿਹਾ ਹੁੰਦਾ ਤਾਂ ਉਸਦੀ ਚੜ੍ਹਦੀ ਜਵਾਨੀ ਜਿਹੜਾ ਪੂਰਾ ਮਤਲਬ ਕਿ ਠਾਠਾਂ ਮਾਰ ਰਹੀ ਹੁੰਦੀ ਹੈ। ਇਹ ਦੇਖ ਕੇ ਰਾਣੀ ਸੁੰਦਰਾਂ ਦਾ ਦਿਲ ਪੂਰਨ ਭਗਤ 'ਤੇ ਫਿਦਾ ਹੋ ਜਾਂਦਾ ਹੈ ਅਤੇ ਉਹ ਉਸ ਨੂੰ ਖੈਰ ਦੇ ਵਿੱਚ ਹੀਰੇ, ਚਾਂਦੀ, ਸੋਨਾ, ਜਵਾਹਰ, ਸੋਨੇ ਦੇ ਸਿੱਕੇ ਅਤੇ ਹੋਰ ਕਈ ਬੇਸ਼ਕੀਮਤੀ ਚੀਜ਼ਾਂ ਪਾ ਦਿੰਦੀ ਹੈ। ਅਤੇ ਪੂਰਨ ਭਗਤ ਵਾਪਸ ਆਪਣੇ Guru gorakh nath ਜੀ ਕੋਲ ਆ ਜਾਂਦਾ ਹੈ। ਜਦੋਂ Guru gorakh nath ਜੀ ਵੇਂਹਦੇ ਨੇ ਵੀ ਆਹ ਕੀ ਤੂੰ ਸੋਨਾ ਚਾਂਦੀ ਕਹਿੰਦਾ ਚੱਕ ਲਿਆ, ਕਹਿੰਦਾ ਅਸੀਂ ਤਾਂ ਖਾਣ ਪੀਣ ਦੀਆਂ ਵਸਤਾਂ ਮੰਗਾਈਆਂ ਸੀ, ਜੇ ਉਹ ਹੈਗੀਆਂ ਤਾਂ ਰਾਣੀ ਨੂੰ ਕਹਿ ਦੇ ਦੇ, ਨਹੀਂ ਤਾਂ ਆਹ ਮੋੜ ਆ ਉਹਨੂੰ ਵਾਪਸ। ਅਤੇ ਜਾ ਕੇ ਪੂਰਨ ਭਗਤ ਫਿਰ ਰਾਣੀ ਸੁੰਦਰਾਂ ਕੋਲ ਜਾ ਕੇ ਮਹਿਲ 'ਚ ਕਹਿੰਦਾ ਵੀ ਮੇਰੇ ਗੁਰੂ ਨੇ ਤਾਂ ਖਾਣ ਪੀਣ ਦੀਆਂ ਚੀਜ਼ਾਂ ਮੰਗਾਈਆਂ, ਵੀ ਆਹ ਚੱਕੋ ਤੁਹਾਡੇ ਸੋਨਾ ਸੱਪਾ, ਵੀ ਮੈਨੂੰ ਖਾਣ ਪੀਣ ਦੀ ਕੋਈ ਚੀਜ਼ ਹੈਗੀ ਤਾਂ ਦੇ ਦਿਓ, ਵੀ ਅਸੀਂ ਇਹਨਾਂ ਦਾ ਕੀ ਕਰਨਾ ਹੈ ਨਾ, ਖਾ ਕੇ ਅਸੀਂ ਢਿੱਡ ਭਰਨਾ। ਅਤੇ ਫਿਰ ਕਹਿੰਦੇ ਆ ਵੀ ਰਾਣੀ ਸੁੰਦਰਾਂ ਨੇ ਰਾਣੀ ਸੁੰਦਰਾਂ ਨੇ ਛੱਤੀ ਪ੍ਰਕਾਰ ਦਾ ਭੋਜਨ ਤਿਆਰ ਕੀਤਾ Guru gorakh nath ਜੀ ਲਈ ਅਤੇ ਪੂਰਨ ਭਗਤ ਦੇ ਨਾਲ ਮਹਿਲ ਚੋਂ ਨੰਗੇ ਪੈਰੀਂ ਚੱਲ ਕੇ ਫਿਰ Guru gorakh nath ਜੀ ਕੋਲ ਛੱਤੀ ਤਰ ਛੱਤੀ ਪ੍ਰਕਾਰ ਦਾ ਭੋਜਨ ਤਿਆਰ ਕਰਕੇ ਲੈ ਕੇ ਗਈ। ਬਈ ਸ਼ਰਧਾ ਭਾਵਨਾ ਦੇਖ ਕੇ Guru gorakh nath ਜੀ ਬੜੇ ਖੁਸ਼ ਹੋਏ। ਰਾਣੀ ਸੁੰਦਰਾਂ ਦੀ ਸ਼ਰਧਾ ਭਾਵਨਾ ਦੇਖੀ ਹੈ ਨਾ, ਖੁਸ਼ ਹੋ ਕੇ ਅਤੇ ਭੋਜਨ ਛਕ ਕੇ ਕਹਿੰਦੇ ਆ ਰਾਣੀ ਸੁੰਦਰਾਂ ਨੂੰ ਵੀ ਮੰਗ ਬੱਚਾ ਕੀ ਮੰਗਦੀ ਹੈ? ਰਾਣੀ ਸੁੰਦਰਾਂ ਕਹਿੰਦੀ Guru gorakh nath ਜੀ ਨੂੰ, ਕਹਿੰਦੀ ਗੁਰੂ ਜੀ ਜੇ ਕੁਛ ਦੇਣਾ ਹੀ ਹੈ ਤਾਂ ਮੈਨੂੰ ਤੁਹਾਡਾ ਇਹ ਸ਼ਾਗਿਰਦ ਦੇ ਦਿਓ, ਮੈਨੂੰ ਮਤਲਬ ਪੂਰਨ ਭਗਤ ਮੇਰੀ ਝੋਲੀ ਪਾ ਦਿਓ। ਬਈ ਕੇਰਾਂ ਤਾਂ Guru gorakh nath ਜੀ ਵੀ ਸੋਚਾਂ 'ਚ ਪੈ ਜਾਂਦੇ ਆ, ਪਰ ਉਹਨਾਂ ਨੇ ਹੁਣ ਕਿਹਾ ਹੁੰਦਾ ਪਰ ਉਹ ਆਪਣਾ ਬਚਨ ਮੋੜ ਨਹੀਂ ਸਕਦੇ। ਅਤੇ ਚਲੋ ਜੀ, ਕਰਦਿਆਂ ਕਰਾਉਂਦਿਆਂ Guru gorakh nath ਜੀ ਕਹਿੰਦੇ ਵੀ ਠੀਕ ਹੈ, ਵੀ ਜੇ ਤੂੰ ਹੁਣ ਸਾਡੇ ਤੋਂ ਪੂਰਨ ਭਗਤ ਨੂੰ ਮੰਗ ਹੀ ਲਿਆ ਤਾਂ ਅਸੀਂ ਮਨ੍ਹਾ ਨਹੀਂ ਕਰ ਸਕਦੇ। ਅਤੇ ਪੂਰਨ ਭਗਤ ਰਾਣੀ ਸੁੰਦਰਾਂ ਨੂੰ ਸੌਂਪ ਦਿੱਤਾ ਜਾਂਦਾ ਹੈ। ਰਾਣੀ ਸੁੰਦਰਾਂ ਅਤੇ ਪੂਰਨ ਭਗਤ ਮਹਿਲ 'ਚ ਆ ਜਾਂਦੇ ਨੇ। ਮਹਿਲ 'ਚ ਆ ਜਾਂਦੇ ਨੇ ਅਤੇ ਆ ਕੇ ਉੱਤੇ ਜਿਹੜਾ ਉਹਨਾਂ ਦਾ ਸ਼ਾਹੀ ਕਮਰਾ ਹੁੰਦਾ ਉਹਦੇ ਵਿੱਚ ਉਹ ਬੈਠੇ ਹੁੰਦੇ ਆ ਆਪਦਾ ਇੱਕ ਪਤੀ ਪਤਨੀ ਵਾਂਗ। ਪਰ ਕੁਛ ਕੁ ਦਿਨ ਬੀਤ ਜਾਂਦੇ, ਪਰ ਉਹਦਾ ਨਾ ਦਿਲ ਨਹੀਂ ਲੱਗਦਾ ਪੂਰਨ ਭਗਤ ਦਾ ਆਪਣੇ ਗੁਰੂ ਬਿਨਾਂ। ਉਹ ਮਹਿਲ ਦੀਆਂ ਕੰਧਾਂ ਉਹਨੂੰ ਵੱਢ ਵੱਢ ਖਾ ਰਹੀਆਂ ਹੁੰਦੀਆਂ, ਉਹਨੂੰ ਏਡੇ ਵੱਡੇ ਮਹਿਲ ਦੇ ਵਿੱਚ ਵੀ ਇਕੱਲਾਪਣ ਮਹਿਸੂਸ ਹੋ ਰਿਹਾ ਹੁੰਦਾ ਵੀ Guru gorakh nath ਜੀ ਨਾਲ ਰਹਿਣ ਵਰਗਾ ਨਜ਼ਾਰਾ ਉਹਨੂੰ ਮਹਿਲ 'ਚ ਨਹੀਂ ਮਿਲਦਾ। ਅਤੇ ਹੁੰਦਾ ਕੀ ਹੈ ਵੀ ਪੂਰਨ ਭਗਤ ਅੱਖ ਬਚਾ ਕੇ ਰਾਣੀ ਸੁੰਦਰਾਂ ਦੇ ਮਹਿਲ 'ਚੋਂ ਭੱਜ ਨਿਕਲਦਾ, ਉੱਥੋਂ ਭੱਜ ਆਉਂਦਾ ਆਪਣੇ ਗੁਰੂ ਜੀ ਕੋਲ ਵਾਪਸ। ਅਤੇ ਜਦੋਂ ਰਾਣੀ ਸੁੰਦਰਾਂ ਨੂੰ ਇਸ ਗੱਲ ਦਾ ਪਤਾ ਲੱਗਦਾ ਕਿ ਪੂਰਨ ਭਗਤ ਮੈਨੂੰ ਛੱਡ ਕੇ ਵਾਪਸ ਗੁਰੂ ਜੀ ਕੋਲ ਚਲਾ ਗਿਆ, ਤਾਂ ਉਹ ਇਸ ਗੱਲ ਨੂੰ ਆਪਣੀ ਬੇਇੱਜ਼ਤੀ ਸਮਝਦੀ ਹੈ, ਸਾਰੇ ਮਹਿਲ ਦੇ ਵਿੱਚ ਆਪਣਾ ਅਪਮਾਨ ਸਮਝਦੀ ਹੈ ਅਤੇ ਉਹ ਮਤਲਬ ਗੁੱਸੇ 'ਚ ਕਹਿ ਲਓ ਜਾਂ ਇੱਕ ਬੇਇੱਜ਼ਤੀ ਨਾ ਝੱਲਦੀ ਹੋਈ ਆਪਣੇ ਮਹਿਲ ਤੋਂ ਛਾਲ ਮਾਰ ਕੇ ਆਪਣੀ ਜਾਨ ਦੇ ਦਿੰਦੀ ਹੈ। ਇਸ ਘਟਨਾ ਦੇ ਪਿੱਛੋਂ Guru gorakh nath ਜੀ ਪੂਰਨ ਭਗਤ ਨੂੰ ਕਹਿੰਦੇ ਨੇ ਵੀ ਬੇਟਾ ਹੁਣ ਤੂੰ ਆਪਣੇ ਇਲਾਕੇ ਸਿਆਲਕੋਟ ਵਿੱਚ ਵਾਪਸ ਜਾ। ਗੁਰੂ ਦੇ ਹੁਕਮ ਦੀ ਪਾਲਣਾ ਕਰਦਾ ਪੂਰਨ ਭਗਤ ਆਪਣੇ ਸ਼ਹਿਰ ਸਿਆਲਕੋਟ ਵਾਪਸ ਚਲਾ ਜਾਂਦਾ, ਪਰ ਆਪਣੇ ਮਹਿਲ 'ਚ ਨਹੀਂ ਜਾਂਦਾ ਅਤੇ ਸਿਆਲਕੋਟ ਦੇ ਜੰਗਲਾਂ ਵਿੱਚ ਆਪਣਾ ਡੇਰਾ ਲਗਾ ਕੇ ਬੈਠ ਜਾਂਦਾ। ਉੱਥੇ ਇੱਕ ਬਾਗ ਹੁੰਦਾ ਜਿਹੜਾ ਕਿ ਬਿਲਕੁਲ ਸੁੱਕ ਚੁੱਕਿਆ ਸੀ, ਉੱਜੜ ਚੁੱਕਿਆ ਸੀ ਅਤੇ ਪੂਰਨ ਭਗਤ ਦੇ ਬੋਲਾਂ 'ਤੇ ਉਹ ਬਾਗ ਦੁਬਾਰਾ ਹਰਿਆ ਭਰਿਆ ਖਿੜਿਆ ਬਣ ਜਾਂਦਾ ਹੈ, ਕਿਉਂਕਿ ਪੂਰਨ ਭਗਤ ਹੁਣ Guru gorakh nath ਜੀ ਨਾਲ ਰਹਿ ਕੇ ਤਪੱਸਿਆ ਕਰਕੇ ਉਹਦੇ ਹੱਥ 'ਚ ਵੀ ਰਿੱਧੀਆਂ ਸਿੱਧੀਆਂ ਆ ਚੁੱਕੀਆਂ ਸਨ, ਉਹ ਵੀ ਸ਼ਕਤੀਆਂ ਦਾ ਮਾਲਕ ਬਣ ਚੁੱਕਿਆ ਸੀ। ਅਤੇ ਆਸੇ-ਪਾਸੇ ਦੇ ਲੋਕ ਪੂਰਨ ਭਗਤ ਜੀ ਕੋਲ ਆਉਣ ਲੱਗਦੇ ਨੇ, ਉਹਨਾਂ ਦੇ ਡੇਰੇ 'ਚ ਆਉਣ ਲੱਗਦੇ ਨੇ ਅਤੇ ਆਪਣੀਆਂ ਸੁੱਖਾਂ ਮਨੋਕਾਮਨਾ ਜੋ ਵੀ ਉਹ ਸੁੱਖਦੇ ਨੇ ਉਹਨਾਂ ਦੀਆਂ ਪੂਰੀਆਂ ਹੋਣ ਲੱਗਦੀਆਂ ਨੇ। ਅਤੇ ਹੌਲੀ ਹੌਲੀ ਪੂਰਨ ਭਗਤ ਦੀ ਆਸੇ-ਪਾਸੇ ਮਤਲਬ ਬੱਲੇ ਬੱਲੇ ਚਰਚਾ ਹੋਣੀ ਸ਼ੁਰੂ ਹੋ ਜਾਂਦੀ ਹੈ। ਅਤੇ ਦੂਜੇ ਪਾਸੇ ਰਾਜਾ ਸਲਵਾਨ ਅਤੇ ਉਸਦੀ ਦੂਜੀ ਪਤਨੀ ਰਾਣੀ ਲੂਣਾ ਇੱਕ ਬੱਚਾ ਪੈਦਾ ਕਰਨ ਦੀ ਕੋਸ਼ਿਸ਼ ਕਰ ਰਹੇ ਹੁੰਦੇ ਆ, ਬੱਚੇ ਨੂੰ ਜਨਮ ਦੇਣ ਦੀ ਮਤਲਬ ਕੋਸ਼ਿਸ਼ ਕਰ ਰਹੇ ਹੁੰਦੇ, ਪਰ ਬੱਚਾ ਹੋ ਨਹੀਂ ਰਿਹਾ ਹੁੰਦਾ। ਤਾਂ ਉੱਡਦੀ ਉੱਡਦੀ ਗੱਲ ਰਾਜੇ ਸਲਵਾਨ ਅਤੇ ਰਾਣੀ ਲੂਣਾ ਦੇ ਕੰਨਾਂ 'ਚ ਪੈਂਦੀ ਹੈ ਵੀ ਇੱਦਾਂ ਕਰਕੇ ਆਪਣੇ ਇਲਾਕੇ ਦੇ ਵਿੱਚ ਇੱਕ ਜੋਗੀ ਆਇਆ, ਕਹਿੰਦੇ ਵੀ ਬੜੀ ਉਹਦੀ ਵੀ ਕਹਿ ਲਓ ਮਹਾਨਤਾ, ਬੜੀ ਲੋਕ ਉਹਦੇ ਕੋਲ ਆਉਂਦੇ ਨੇ, ਸੁੱਖਾਂ ਵੀ ਪੂਰੀਆਂ ਹੁੰਦੀਆਂ, ਤੁਸੀਂ ਉਹਦੇ ਕੋਲ ਜਾਓ। ਤਾਂ ਮੰਤਰੀਆਂ ਵਜ਼ੀਰਾਂ ਦੇ ਦੱਸਣ ਮੁਤਾਬਕ ਫਿਰ ਰਾਜਾ ਸਲਵਾਨ ਮਤਲਬ ਉਹਦਾ ਪੂਰਨ ਭਗਤ ਦਾ ਪਿਤਾ ਅਤੇ ਉਹਦੀ ਮਾਤਾ ਮਤਰੇਈ ਰਾਣੀ ਲੂਣਾ ਦੋਵੇਂ ਜੀਅ ਫਿਰ ਪੂਰਨ ਭਗਤ ਦੇ ਡੇਰੇ 'ਚ ਆਉਂਦੇ ਆ ਆਉਂਦੇ ਆ ਅਤੇ ਉਹਨਾਂ ਨੂੰ ਪੂਰਨ ਭਗਤ ਦੀ ਪਛਾਣ ਨਹੀਂ ਹੁੰਦੀ ਕਿਉਂਕਿ ਕਾਫੀ ਸਾਲ ਬੀਤ ਚੁੱਕੇ ਸੀ ਉਸ ਘਟਨਾ ਨੂੰ। ਪਰ ਪੂਰਨ ਭਗਤ ਨੂੰ ਉਹਨਾਂ ਦੀ ਪਛਾਣ ਆ ਜਾਂਦੀ ਹੈ ਵੀ ਇਹ ਮੇਰੇ ਮਾਤਾ ਪਿਤਾ ਹੀ ਆ, ਇੱਕ ਮਤਰੇਈ ਮਾਂ ਮੇਰੀ ਅਤੇ ਇੱਕ ਮੇਰਾ ਸਕਾ ਪਿਓ ਆ, ਮਾਫ ਕਰਨਾ ਪਿਤਾ, ਹੈ ਨਾ। ਅਤੇ ਫਿਰ ਪੂਰਨ ਭਗਤ ਰਾਜਾ ਸਲਵਾਨ ਦੀ ਹੱਥ ਦੀ ਤਲੀ 'ਤੇ ਇੱਕ ਚੌਲਾਂ ਦਾ ਦਾਣਾ ਰੱਖਦਾ ਅਤੇ ਬਚਨ ਦਿੰਦਾ, ਕਹਿੰਦਾ ਵੀ ਤੁਹਾਡੇ ਘਰ ਪਹਿਲਾਂ ਵੀ ਇੱਕ ਪੁੱਤਰ ਹੋਇਆ ਸੀ, ਪਰ ਤੁਸੀਂ ਉਸ ਨੂੰ ਵੱਢ ਕੇ ਖੂਹ 'ਚ ਸਟਾ ਤਾ ਸੀ। ਇੰਨੀ ਗੱਲ ਸੁਣਦਿਆਂ ਸਾਰ ਰਾਜਾ ਸਲਵਾਨ ਵੇਖੇ ਰਾਣੀ ਲੂਣਾ ਦੇ ਮੂੰਹ ਵੱਲ ਅਤੇ ਰਾਣੀ ਲੂਣਾ ਵੇਖੇ ਰਾਜਾ ਸਲਵਾਨ ਦੇ ਮੂੰਹ ਵੱਲ ਵੀ ਆਹ ਕੀ, ਇਹ ਗੱਲ ਇਸ ਜੋਗੀ ਨੂੰ ਕਿਵੇਂ ਪਤਾ ਲੱਗੀ? ਪਰ ਕੌਣ ਸਮਝਾਵੇ ਵੀ ਇਹ ਹੁਣ ਆਮ ਜਿਹਾ ਤੁਹਾਡਾ ਪੂਰਨ ਹੁਣ ਇਕੱਲਾ ਪੂਰਨ ਨਹੀਂ ਰਿਹਾ, ਪੂਰਨ ਭਗਤ ਬਣ ਚੁੱਕਿਆ, ਰਿੱਧੀਆਂ ਸਿੱਧੀਆਂ ਦਾ ਮਾਲਕ ਹੋ ਚੁੱਕਿਆ, ਕੋਈ ਆਮ ਇਨਸਾਨ ਨਹੀਂ ਰਿਹਾ। ਅਤੇ ਦੋਵੇਂ ਜਣੇ ਆਪਣੀ ਗਲਤੀ ਮੰਨਦੇ ਆ ਫਿਰ ਰਾਣੀ ਲੂਣਾ ਅਤੇ ਰਾਜਾ ਸਲਵਾਨ। ਰਾਣੀ ਲੂਣਾ ਆਪਣੀ ਗਲਤੀ ਮੰਨਦੀ ਵੀ ਇੱਦਾਂ ਕਰਕੇ ਮਾਫ ਕਰ ਦਿਓ, ਸਾਡੇ ਤੋਂ ਗਲਤੀ ਹੋ ਗਈ ਬਹੁਤ ਵੱਡੀ, ਵੀ ਮੈਂ ਉਹਨੂੰ ਝੂਠਾ ਦੋਸ਼ ਲਾ ਕੇ ਮਤਲਬ ਫਸਾਇਆ, ਅਤੇ ਪਰ ਹੁਣ ਤੁਸੀਂ ਕਿਰਪਾ ਕਰੋ ਬਾਬਾ ਜੀ ਵੀ ਕਹਿੰਦੇ ਸਾਡੇ ਘਰ ਔਲਾਦ ਪ੍ਰਾਪਤੀ ਹੋ ਜੇ, ਸਾਨੂੰ ਸੰਤਾਨ ਪ੍ਰਾਪਤੀ ਹੋ ਜੇ। ਅਤੇ ਚਲੋ ਜੀ, ਜਿਵੇਂ ਕਹਿੰਦੇ ਆ ਵੀ ਜੇਕਰ ਗੁਰੂਆਂ ਪੀਰਾਂ ਤੋਂ ਜਾਂ ਫੱਕਰਾਂ ਤੋਂ, ਜੋਗੀਆਂ ਨਾਥਾਂ ਤੋਂ ਜੇਕਰ ਉਹਨਾਂ ਦੇ ਬੱਚੇ, ਉਹਨਾਂ ਦੇ ਭਗਤ ਮਾਫੀ ਮੰਗ ਲੈਣ ਅਤੇ ਚਲੋ ਕਿਤੇ ਨਾ ਕਿਤੇ ਭੁੱਲ ਬਖਸ਼ ਵੀ ਦਿੰਦੇ ਨੇ। ਤਾਂ ਪੂਰਨ ਭਗਤ ਨੇ ਇੱਕ ਭਗਤ ਹੋਣ ਦੇ ਨਾਤੇ ਕਹਿ ਲਓ ਉਹਨਾਂ ਨੂੰ ਬੱਚੇ ਦਾ ਵਰਦਾਨ ਦਿੰਦੇ ਵੀ ਤੁਹਾਡੇ ਘਰ ਬ ਵੀ ਬੱਚਾ ਹੋ ਜਾਊਗਾ, ਤੁਸੀਂ ਆਪਣੀ ਗਲਤੀ ਜੇਕਰ ਮੰਨ ਹੀ ਲਈ ਤਾਂ ਚਲੋ ਕੋਈ ਗੱਲ ਨਹੀਂ। ਅਤੇ ਉੱਧਰ ਦੱਸਣਯੋਗ ਗੱਲ ਇਹ ਵੀ ਹੈ ਵੀ ਜਦੋਂ ਪੂਰਨ ਭਗਤ ਨੂੰ ਖੂਹ 'ਚ ਸੱਟ ਦਿੱਤਾ ਜਾਂਦਾ ਤਾਂ ਪੂਰਨ ਭਗਤ ਦੇ ਵਿਛੋੜੇ ਦੇ ਵਿੱਚ ਉਹਦੀ ਅਸਲੀ ਮਾਤਾ ਰਾਣੀ ਇੱਛਰਾਂ ਅੰਨ੍ਹੀ ਹੋ ਜਾਂਦੀ ਹੈ, ਉਹਦੀ ਨਿਗਾਹ ਚਲੀ ਜਾਂਦੀ ਹੈ। ਉਹਦੀ ਕੰਨੀਂ ਵੀ ਖਬਰ ਪੈਂਦੀ ਹੈ ਤਾਂ ਉਹ ਵੀ ਮਤਲਬ ਕਿ ਠੇਡੇ ਖਾਂਦੀ ਵਿਚਾਰੀ ਹੌਲੀ ਹੌਲੀ ਆਪਣੇ ਪੂਰਨ ਭਗਤ ਦੇ ਡੇਰੇ ਕੋਲ ਪਹੁੰਚ ਜਾਂਦੀ ਹੈ। ਅਤੇ ਡੇਰੇ 'ਚ ਵੜਦਿਆਂ ਸਾਰ ਹੀ ਉਸ ਨੂੰ ਮਹਿਸੂਸ ਹੋਣਾ ਸ਼ੁਰੂ ਹੋ ਜਾਂਦਾ, ਉਸਦੀ ਮਾਤਾ ਇੱਛਰਾਂ ਨੂੰ, ਉਹਨੂੰ ਆਹਟ ਹੋ ਜਾਂਦੀ ਹੈ ਵੀ ਹਾਂ ਮੇਰਾ ਪੁੱਤਰ ਕਿਤੇ ਇੱਥੇ ਮੇਰੇ ਨੇੜੇ ਹੀ ਹੈ, ਵੀ ਮੈਂ ਉਹਦੇ ਨਜ਼ਦੀਕ ਪਹੁੰਚਣ ਵਾਲੀ ਹਾਂ। ਅਤੇ ਦੋਵੇਂ ਮਾਂ ਪੁੱਤ ਉੱਧਰੋਂ ਆਪਣੇ ਪੂਰਨ ਭਗਤ ਨੂੰ ਵੀ ਆਪਣੀ ਮਾਤਾ ਰਾਣੀ ਇੱਛਰਾਂ ਦੀ ਪਛਾਣ ਆ ਜਾਂਦੀ ਹੈ। ਦੋਵੇਂ ਜਣੇ ਫਿਰ ਇੱਕ ਦੂਜੇ 'ਤੇ ਗਲ ਲਾ ਕੇ ਖੂਬ ਰੋਂਦੇ ਨੇ।
ਅਤੇ ਸਮੇਂ ਬੀਤਣ ਮਗਰੋਂ ਰਾਣੀ ਲੂਣਾ ਦੇ ਘਰ ਇੱਕ ਪੁੱਤਰ ਜਨਮ ਲੈਂਦਾ, ਰਾਜੇ ਸਲਵਾਨ ਅਤੇ ਰਾਣੀ ਲੂਣਾ ਦੇ ਘਰ, ਜਿਹਦਾ ਨਾਮ ਰਾਜਾ ਰਸਾਲੂ ਸੀ। ਵੱਡਾ ਹੋ ਕੇ ਰਾਜਾ ਰਸਾਲੂ ਬਣਿਆ ਅਤੇ ਫਿਰ ਉਹ ਵੀ ਆਪਣੇ ਮਾਤਾ ਪਿਤਾ ਰਾਣੀ ਲੂਣਾ ਅਤੇ ਰਾਜੇ ਸਲਵਾਨ ਦੇ ਨਾਲ ਪੂਰਨ ਭਗਤ ਦੇ ਡੇਰੇ 'ਚ ਆਉਂਦਾ ਆਉਂਦਾ ਅਤੇ ਮੱਥਾ ਟੇਕਦਾ ਅਤੇ Guru gorakh nath ਜੀ ਦੁਆਰਾ ਦਿੱਤੀਆਂ ਗਈਆਂ ਰਿੱਧੀਆਂ ਸਿੱਧੀਆਂ ਅਤੇ ਉਹਨਾਂ ਦੀ ਕਿਰਪਾ ਦ੍ਰਿਸ਼ਟੀ ਸਦਕਾ ਪੂਰਨ ਭਗਤ ਆਪਣੀ ਝੋਲੀ ਦੇ ਵਿੱਚੋਂ ਸੋਨੇ ਦਾ ਕੜਾ ਕੱਢ ਵਿਖਾਉਂਦਾ ਹੈ। ਇਹ ਵੇਖ ਕੇ ਰਾਜਾ ਰਸਾਲੂ, ਰਾਣੀ ਲੂਣਾ, ਰਾਜਾ ਸਲਵਾਨ ਤਿੰਨੇ ਜਣੇ ਪੂਰਨ ਭਗਤ ਦੇ ਅੱਗੇ ਮੱਥਾ ਟੇਕਦੇ ਆ, ਨਮਸਕਾਰ ਕਰਦੇ ਆ। ਉਸ ਤੋਂ ਬਾਅਦ ਦੇ ਵਿੱਚ ਪੂਰਨ ਭਗਤ ਦੀ ਬੱਲੇ ਬੱਲੇ ਹੁੰਦੀ ਆਈ। ਉਦੋਂ ਤੋਂ ਲੈ ਕੇ ਅੱਜ ਤੱਕ Guru gorakh nath ਜੀ ਨੂੰ ਅਤੇ ਪੂਰਨ ਭਗਤ ਨੂੰ ਦੁਨੀਆ ਮੰਨਦੀ ਆਈ ਹੈ, ਉਹਨਾਂ ਅੱਗੇ ਆਪਣੀਆਂ ਮਨੋਕਾਮਨਾਵਾਂ ਸੁੱਖਦੀ ਆਈ ਅਤੇ ਪੂਰੀਆਂ ਹੁੰਦੀਆਂ ਆਈਆਂ ਨੇ। ਤਾਂ ਇਹ ਟਿੱਲਾ ਬਣਿਆ ਹੋਇਆ ਪਿੰਡ ਭੁੱਟਈ ਵਾਲਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ, ਪੰਜਾਬ ਦੇ ਵਿੱਚ। ਤਾਂ ਇਸ ਟਿੱਲੇ ਦੇ ਵਿੱਚ ਪੂਰਨ ਭਗਤ ਜੀ ਇਨਸਾਨੀ ਜਾਮੇ 'ਚ ਰਹੇ ਅਤੇ ਇੱਥੇ ਉਹਨਾਂ ਨੇ ਤਪੱਸਿਆ ਵੀ ਕੀਤੀ ਸੀ। ਇੱਥੇ ਉਹਨਾਂ ਨੇ ਇੱਕ ਦਾਤਣ ਕਰਕੇ ਗੱਡਤੀ ਸੀ, ਜਿਹੜੀ ਕਿ ਇੱਕ ਵਿਸ਼ਾਲ ਜੰਗਲ ਦਾ ਰੂਪ ਹੁਣ ਧਾਰਨ ਕਰ ਚੁੱਕਿਆ। ਤਾਂ ਇਹ ਪੱਚੀ ਏਕੜ ਦੇ ਵਿੱਚ ਫੈਲਿਆ ਹੋਇਆ ਜੰਗਲ ਹੈ, ਬੀੜ ਹੈ, ਜਿਹਦਾ ਨਾਮ ਕਿ ਗਿਨੀਜ਼ ਵਰਲਡ ਰਿਕਾਰਡ ਵਿੱਚ ਵੀ ਦਰਜ ਹੈ ਅਤੇ ਇੱਥੇ ਹਰ ਪ੍ਰਕਾਰ ਦੀ ਜੜੀ ਬੂਟੀ, ਦਰਖਤ ਤੁਹਾਨੂੰ ਮਿਲ ਜੂਗਾ ਅਤੇ ਕਈ ਕਈ ਵਿੱਚ ਜਾਨਵਰ ਵੀ ਰਹਿੰਦੇ ਆ। ਤਾਂ ਪਿੰਡ ਭੁੱਟੀ ਵਾਲਾ ਦੇ ਨਾਲ ਨਾਲ ਆਸੇ ਪਾਸੇ ਦੇ ਜ਼ਿਲ੍ਹਿਆਂ ਦੇ ਲੋਕਾਂ ਦੀ ਸ਼ਰਧਾ ਭਾਵਨਾ ਵੀ ਇਸ ਟਿੱਲੇ ਦੇ ਨਾਲ ਜੁੜੀ ਹੋਈ ਹੈ। ਵਿਸਾਖੀ ਵਾਲੇ ਦਿਨ ਇੱਥੇ ਵੱਡਾ ਮੇਲਾ ਲੱਗਦਾ, ਸੰਗਤਾਂ ਆਉਂਦੀਆਂ ਨੇ ਅਤੇ ਪੂਰਨ ਭਗਤ ਜੀ ਅਤੇ Guru gorakh nath ਜੀ ਦਾ ਆਸ਼ੀਰਵਾਦ ਲੈਂਦੀਆਂ, ਨਮਸਕਾਰ ਕਰਦੀਆਂ ਨੇ ਅਤੇ ਆਪਣੀਆਂ ਮੰਨਤਾਂ ਸੁੱਖਾਂ ਸੁੱਖਣਾ ਸੁੱਖਦੀਆਂ ਨੇ ਅਤੇ ਉਹਨਾਂ ਦੀਆਂ ਪੂਰੀਆਂ ਵੀ ਹੁੰਦੀਆਂ ਨੇ। ਅਤੇ ਜਦੋਂ ਪੂਰੀਆਂ ਹੋ ਜਾਂਦੀਆਂ ਨੇ ਫਿਰ ਆਪੋ ਆਪਣੀ ਸ਼ਰਧਾ ਅਨੁਸਾਰ ਜੋ ਕਿਸੇ ਨੇ ਸੁੱਖਿਆ ਹੁੰਦਾ ਇੱਥੇ ਚੜ੍ਹਾ ਜਾਂਦੇ ਆ। ਕਈ ਲੋਕ ਹਾੜੀ ਸਾਉਣੀ ਪਿੰਡ ਦੇ ਇੱਥੇ ਕਣਕ ਚੜ੍ਹਾ ਕੇ ਜਾਂਦੇ ਆ। ਅਤੇ ਇੱਥੇ ਤੁਸੀਂ ਵੇਖਿਆ ਹੋਣਾ ਵੀਡੀਓ 'ਚ ਸ਼ਰੀਂਹ ਵੀ ਬੰਨੇ ਹੋਏ ਨਾਲ ਇੱਥੇ ਵਣ ਦੇ ਦਰਖਤ ਦੇ ਨਾਲ, ਵਣ ਹੈ ਸ਼ਾਇਦ, ਮਾਫ਼ ਕਰਨਾ, ਹੋਰ ਵੀ ਹੋਵੇ ਵੀ, ਜਿਵੇਂ ਵੀ ਕਹਿਣ ਦਾ ਭਾਵ ਕਿ ਵੱਡਾ ਇਕੱਠ ਇੱਥੇ ਦੇਖਣ ਨੂੰ ਮਿਲਦਾ ਵਿਸਾਖੀ ਵਾਲੇ ਦਿਨ। ਅਤੇ ਅੱਗੋਂ ਪਿੱਛੋਂ ਵੀ ਤੁਸੀਂ ਜਦੋਂ ਮਰਜ਼ੀ ਆ ਸਕਦੇ ਹੋ, ਟਿੱਲਾ ਖੁੱਲ੍ਹਾ ਹੀ ਹੁੰਦਾ। ਅਤੇ ਇੱਥੇ ਬਾਬਾ ਜੀ ਰਹਿੰਦੇ ਨੇ, ਸੰਤ ਰਹਿੰਦੇ ਨੇ, ਜਿਹੜੇ ਕਿ ਇੱਥੋਂ ਦੀ ਸਾਂਭ ਸੰਭਾਲ ਕਰਦੇ ਨੇ। ਅਤੇ ਹੋਰ ਵੀਡੀਓ ਤੁਸੀਂ ਬੜੀਆਂ ਸ਼ੇਅਰ ਕਰਦੇ ਹੋ ਨਾ। ਤਾਂ ਇਸ ਕਥਾ ਦਾ ਅੰਤ ਇੱਥੇ ਆ ਕੇ ਹੋ ਜਾਂਦਾ ਵੀ ਪੂਰਨ ਭਗਤ ਆਪਣੀ ਵਿਛੜੀ ਹੋਈ ਮਾਤਾ ਰਾਣੀ ਇੱਛਰਾਂ ਨੂੰ ਮਿਲ ਜਾਂਦਾ ਅਤੇ ਇੱਥੇ ਕਥਾ ਸਮਾਪਤ ਹੋ ਜਾਂਦੀ ਹੈ। ਤਾਂ ਮੈਂ ਕਹਿਣ ਲੱਗਾ ਸੀ, ਵੀਡੀਓ ਤੁਸੀਂ ਹੋਰ ਬੜੀਆਂ ਸ਼ੇਅਰ ਕਰਦੇ ਹੋ, ਇੱਦਾਂ ਦੀਆਂ ਜਾਣਕਾਰੀ ਭਰਪੂਰ ਵੀਡੀਓ ਸ਼ੇਅਰ ਕਰਿਆ ਕਰੋ, ਜਿਹੜੀਆਂ ਕਿ ਇਤਿਹਾਸਕ ਹੁੰਦੀਆਂ ਨੇ, ਜਾਣਕਾਰੀ ਭਰਪੂਰ ਹੁੰਦੀਆਂ ਨੇ। ਅਤੇ ਦੇਖੋ, ਵੀਡੀਓ ਬਣਾਉਣ ਵਿੱਚ ਇੱਕ ਬਹੁਤ ਮਿਹਨਤ ਲੱਗਦੀ ਹੈ ਨਾ, ਪਰ ਤੁਹਾਡਾ ਇੱਕ ਸੈਕਿੰਡ ਲੱਗਦਾ ਲਾਈਕ ਕਰਨ ਵਾਸਤੇ। ਸੋ ਸੋ ਸਾਡਾ ਲਾਈਕ ਕਰਕੇ ਹੌਸਲਾ ਜ਼ਰੂਰ ਵਧਾਇਆ ਕਰੋ, ਕਿਉਂਕਿ ਦੇਖੋ ਅਸੀਂ ਕੋਈ ਤੁਹਾਡੇ ਤੋਂ ਹੈ ਨਾ ਘਿਓ ਦੇ ਪੀਪੇ ਨਹੀਂ ਮੰਗਦੇ, ਵੀ ਸਾਡਾ ਇੱਕ ਤੁਹਾਡਾ ਕੀਤਾ ਗਿਆ ਲਾਈਕ ਅਤੇ ਇੱਕ ਵਧੀਆ ਜਿਹਾ ਕਮੈਂਟ ਹੀ ਸਾਡੀ ਰੂਹ ਦੀ ਖੁਰਾਕ ਹੈ। ਸੋ ਸਾਨੂੰ ਖੁਰਾਕ ਤੁਸੀਂ ਇਹ ਜ਼ਰੂਰ ਦੇ ਕੇ ਜਾਇਆ ਕਰੋ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ ਵੱਧ ਤੋਂ ਵੱਧ, ਅਤੇ ਹੋਰ ਨਵੀਆਂ ਵੀਡੀਓ ਦੇਖਣ ਲਈ ਜੁੜੇ ਰਹੋ ਆਪਣੇ ਪੇਜ ਦੇ ਨਾਲ। ਬਹੁਤ ਬਹੁਤ ਧੰਨਵਾਦ ਤੁਹਾਡਾ। ਮੈਂ ਸੁੱਖ ਬਾਠ ਲਾਹੌਰੀਆ ਹੁਣ ਲੈਣ ਆ ਗਿਆ। ਰੱਬ ਰਾਖਾ।